ਭਗਵੰਤ ਦੇ ਕੋਲ ਅੱਜ ਸਰਕਾਰੀ ਅਮਲਾ ਹੈਗਾ ਵਾ। ਇਹ ਸਾਰੀ ਉਮਰ ਤਾਂ ਰਹਿਣਾ ਨਹੀਂਗਾ ਅਮਲਾ ਸਾਰੀ, ਇਹ ਤਾਂ ਹੋਰ ਦੋ ਢਾਈ ਸਾਲ ਦੀ ਖੇਡ ਹੈਗੀ ਆ। ਸਰਕਾਰੀ ਅਮਲੇ ਦਾ ਦੁਰ ਇਸਤੇਮਾਲ ਕਰਕੇ, ਸਾਜ਼ਿਸ਼ ਕਰਕੇ, ਬੰਦਿਆਂ ਨੂੰ ਗੰਢ ਕੇ, ਝੂਠੇ ਬਿਆਨ ਦਵਾ ਕੇ, ਝੂਠੀਆਂ ਰਿਕਵਰੀਆਂ ਦਵਾ ਕੇ, ਝੂਠੇ ਐਫ ਆਈ ਆਰ ਕਰਾ ਕੇ, ਜੋ ਕੁਛ ਇਹਨਾਂ ਨੇ ਕੀਤਾ ਵਾ, let me tell you, I will not be cowed down like this. ਮੈਨੂੰ ਪਿਆਰ ਨਾਲ ਤਾਂ ਖਰੀਦ ਲੈਂਦਾ ਇਹ। ਮੈਨੂੰ ਪਿਆਰ ਨਾਲ ਕਹਿੰਦਾ ਕਿ ਖਹਿਰਾ ਸਾਹਿਬ, ਆਪਾਂ ਇਕੱਠੇ ਰਹੇ ਆ ਤੇ ਕਿਰਪਾ ਕਰਕੇ ਤੁਸੀਂ ਮੇਰੇ ਨਾਲ ਜਿਹੜਾ ਆਓ, ਬੈਠੋ, ਚਾਹ ਦਾ ਕੱਪ ਪੀਓ ਤੇ ਮੇਰੇ ਖਿਲਾਫ ਜਾਂ ਤੁਸੀਂ ਸਾਡੀ ਸਰਕਾਰ ਦੇ ਖਿਲਾਫ ਅਗਰ ਬੋਲਦੇ ਹੋ ਤਾਂ ਕਿਰਪਾ ਕਰਕੇ ਥੋੜਾ ਠੀਕ। ਮੈਂ ਘਟਾ ਦੇਣਾ ਸੀਗਾ, ਕੁਝ ਨਹੀਂ ਹੁੰਦਾ, ਪਿਆਰ ਨਾਲ ਤਾਂ ਪੰਜਾਬੀ ਯਾਰ ਮੁੱਲ ਲੈ ਸਕਦੇ ਤੁਸੀਂ ਉਸ ਨੂੰ। ਪਰ ਜੇ ਤੁਸੀਂ ਕਹੋ ਡਰਾ ਕੇ, ਮੁਗਲਾਂ ਨਾਲੋਂ ਜ਼ਿਆਦਾ ਅਤਿਆਚਾਰ ਤਾਂ ਸਿੱਖਾਂ ਤੇ ਨਹੀਂ ਨਾ ਕਰ ਸਕਦਾ ਕੋਈ। ਮਰ ਤਾਂ ਸਕਦੇ ਹਾਂ ਅਸੀਂ, ਮਰ, ਪਰ ਇਦਾਂ ਮਾਫੀ ਨਹੀਂ ਮੰਗ ਸਕਦੇ। ਮੈਂ ਜਾਊਂਗਾ ਸੁਪਰੀਮ ਕੋਰਟ ਦੇ ਵਿੱਚ, I will ask for a Supreme C B I inquiry, although C B I etcetera ਅੱਜਕੱਲ ਸ਼ੱਕ ਹੈ, ਪਰ ਸਾਡੇ ਕੋਲ ਚਾਰਾ ਕੀ ਆ? ਮੈਂ ਮੰਗੂਗਾ ਸੀਬੀਆਈ ਜਾਂਚ ਕੇ ਆ ਦੋਨਾਂ ਪਰਚਿਆਂ ਦੀ ਸੀਬੀਆਈ ਜਾਂਚ, ਸਾਰੇ ਨੰਗੇ ਹੋ ਜਾਣਗੇ, ਕੱਪੜੇ ਲੱਥ ਜਾਣਗੇ ਇਹਨਾਂ ਦੇ। They will have to face the music. ਸਭ ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾਈ ਭਗਵੰਤ ਨੇ ਪਿੱਛੇ, ਪਹਿਲਾਂ ਤੋਂ ਲਾਹ ਦੇਣੀਆਂ ਚਾਹੀਦੀਆਂ। There is no point. ਸਿਰਫ ਫੋਟੋਆਂ ਇਸ ਕਰਕੇ ਕਿ ਤਸਵੀਰ ਦੇ ਖਾਤਰ ਟੰਗੀਆਂ ਨੇ, there is no point hanging pictures like this. ਤੁਸੀਂ ਜਦ ਉਹਨਾਂ ਦੇ ਆਈਡੀਓਲੋਜੀ ਤੇ ਕੰਮ ਹੀ ਨਹੀਂ ਕਰ ਰਹੇ। ਭਗਤ ਸਿੰਘ ਹੁੰਦਾ ਤੇ ਉਹ ਕਰਦਾ ਪਰਚੇ ਖਹਿਰੇ ਤੇ ਦਰਜ? ਉਹ ਝੂਠੇ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਦਾ ਭਗਤ ਸਿੰਘ? ਉਹ ਯੂਆਪਾ ਦੇ ਵਰਗੇ ਸੀਰੀਅਸ ਕੇਸਿਸ ਲਾਜ਼ ਬਣਾਉਂਦਾ ਭਗਤ ਸਿੰਘ? ਨਹੀਂ ਲਾਉਂਦਾ। ਤੇ ਫਿਰ ਫਾਇਦਾ ਕੀ? ਤੁਸੀਂ ਨਾਮ ਉਹਨਾਂ ਦਾ ਵਰਤਦੇ ਹੋ, ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ, ਤੇ ਸੰਵਿਧਾਨ ਨੂੰ ਤੁਸੀਂ ਰੋਜ਼ ਛਿੱਕੇ ਤੇ ਟੰਗਦੇ ਹੋ। ਔਰ ਮੈਂ ਭਗਵੰਤ ਨੂੰ ਕਹਿਣਾ ਚਾਹੁੰਦਾ ਕਿ you have no opinion, you are a Sikh chief minister. Punjab the chief Sikh chief minister ਆ। ਸਾਡੇ ਕੌਮ ਦੇ ਕੁਝ ਬੰਦਿਆਂ ਤੇ ਬਾਹਰ ਵਿਦੇਸ਼ਾਂ ਵਿੱਚ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਦੇ ਉਹਨਾਂ ਵਿਕਟਮ ਹੋਏ ਨੇ, ਮਾਰੇ ਗਏ ਕੈਨੇਡਾ ਦੇ ਵਿੱਚ ਬੰਦੇ, ਥ੍ਰੈਟਸ ਵੀਲਡ ਆਊਟ ਹੋ ਰਹੀਆਂ ਅਮਰੀਕਾ ਦੇ ਵਿੱਚ। ਮੈਂ ਕਿਸੇ ਦਾ ਸਪੋਰਟਰ ਨਹੀਂਗਾ, let me categorically say, sometimes you one can twist the statement, no, but ਇੱਕ ਪੰਜਾਬ ਦਾ ਮੁੱਖ ਮੰਤਰੀ ਹੋਵੇ, ਚਲੋ ਅਸੀਂ ਬੋਲੀਏ ਨਾ ਬੋਲੀਏ, ਪ- ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਓਪੀਨੀਅਨ ਹੀ ਹੈ ਨਹੀਂਗਾ ਕਿ ਦੇਸ਼ ਦੀਆਂ ਏਜੰਸੀਆਂ ਉਧਰ ਵਿਦੇਸ਼ਾਂ ਵਿੱਚ ਜਾ ਕੇ ਇਹ ਸਿੱਖਾਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਐਲੀਮੀਨੇਟ ਕਰ ਰਹੀ ਆ। ਕੋਈ ਓਪੀਨੀਅਨ ਹੀ ਨਾ ਹਾਂ ਨਾ ਹੱਕ 'ਚ ਨਾ ਉਲਟ। ਕਿੱਦਾਂ ਦਾ ਮੁੱਖ ਮੰਤਰੀ ਅਸੀਂ ਚੁਣ ਕੇ ਬਿਠਾ ਦਿੱਤਾ ਵਾ? ਔਰ ਮੈਨੂੰ ਤਾਂ ਹੁਣ ਸ਼ੱਕ ਪੈਂਦਾ ਕਿ ਦੀਪ ਅ, ਸਿੱਧੂ ਦਾ ਜਿਹੜਾ ਹੋਇਆ accident, it may not be an accident, it may also be a murder, what is happening all around us. ਮੇਰੀ ਤਕਦੀਰ ਵਿੱਚ ਲਿਖਿਆ ਜੋ ਇੱਥੇ ਮੱਥੇ ਤੇ ਲਿਖਿਆ, ਉਹ ਮੈਂ ਭੁਗਤੂੰਗਾ, ਨੋ ਪ੍ਰੋਬਲਮ। ਮੈਂ ਜੇਲ੍ਹ 'ਚ ਰਿਹਾ, ਜੇਲ੍ਹ ਮੈਂ ਜਿੱਦਾਂ ਕਿਹਾ ਵਾ ਕਿ ਜੇਲ੍ਹ ਅਕਸਰ ਬੰਦੇ ਹੀ ਜਾਂਦੇ ਨੇ ਨਾ। ਮੈਂ ਜੇਲ੍ਹ ਵਿੱਚ ਇਹਨਾਂ ਨੇ ਸਮਝਿਆ ਕਿ ਮੈਨੂੰ ਮਾਨਸਿਕ ਤੌਰ ਦੇ ਉੱਤੇ ਡਿਸਟਰੋਏ ਕਰਨਗੇ ਨਾ, that's that is the purpose of making false cases against you. ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਬਹੁਤ, ਮੈਂ ਮੈਂਟਲੀ ਸਟਰੋਂਗ ਹੋ ਕੇ ਨਿਕਲਿਆ। ਮੈਂ ਬਹੁਤ ਅੱਛੇ ਤਰੀਕੇ ਨਾਲ ਸੋਚਿਆ। ਮੈਂ ਸੋਚਿਆ ਪਹਿਲਾਂ ਜਦੋਂ ਗਏ ਤਾਂ ਹਰ ਇੱਕ ਨੂੰ ਮਾੜਾ ਲੱਗਦਾ ਕਿ ਮੈਨੂੰ ਯਾਰ, ਮੈਂ ਨਿਰਦੋਸ਼ ਹਾਂ, ਮੈਨੂੰ ਬੇਗੁਨਾਹ ਮੁਕੱਦਮੇ ਵਿੱਚ ਫਸਾਤਾ ਯਾਰ। ਫਿਰ ਮੈਂ ਸੋਚਿਆ ਕਿ ਤੂੰ ਚੀਜ਼ ਕੀ ਆ?
Look around and see Imran Khan, the prime former Prime Minister of Pakistan. ਉਹਦੇ ਤੇ ਕਿੰਨੇ ਸੰਗੀਨ ਕੇਸਸ, ਲਾਈਫ ਸੈਂਟੈਂਸ ਦਿੱਤੀ ਆ। ਉਹਦੇ ਨਾਲ ਮਿਸਟਰ ਕੁਰੈਸ਼ੀ, ਉਹਦੇ ਫਾਰਮਰ ਮਿਨਿਸਟਰ ਸੀਗੇ ਪਾਕਿਸਤਾਨ ਦੇ, ਉਹ ਨਿਕਲਦਾ ਬਾਹਰ ਜੇਲ੍ਹ ਚੋਂ, ਸੁਪਰੀਮ ਕੋਰਟ ਨੇ ਬੇਲ ਦਿੱਤੀ, ਉਹ ਉੱਥੇ ਚੱਕ ਲਿਆ ਉਹਨੂੰ। ਐਗਜ਼ੈਕਟਲੀ ਭਗਵੰਤ, ਤੁਸੀਂ ਇਹੀ ਕਰ ਰਹੇ ਹੋ। ਪਾਕਿਸਤਾਨ ਦੀ ਡੈਮੋਕ੍ਰੇਸੀ ਜਿਹੜੀ ਅਹ, ਕਹਿਣ ਨੂੰ ਡੈਮੋਕ੍ਰੇਸੀ ਹੈ, ਕੰਟਰੋਲਡ ਬਾਈ ਦੀ ਆਰਮੀ ਆ, ਉਹਨਾਂ ਧੱਕਾ ਤੁਸੀਂ ਕਰ ਰਹੇ ਹੋ। ਐਂਡ I repeat, NSA ਲਾ ਕੇ ਉਹ ਅਸਾਮ ਚ ਭੇਜੇ ਸਾਡੇ ਨੌਜਵਾਨ ਯਾਰ, ਉਹ ਵੀ ਕੱਟ ਰਹੇ ਨੇ ਨਾ ਸਾਲ ਦੇ। ਕਿੱਡਾ ਕੁ ਗੁਨਾਹ ਵਾ? ਜਿਹੜਾ ਗੁਨਾਹ ਸੀ ਦਿੰਦੇ ਉਹਨੂੰ ਸਜ਼ਾ, ਅਜਨਾਲੇ ਥਾਣੇ ਨੂੰ ਭੰਨਣ ਦੀ ਤਿੰਨ ਸੌ ਸੱਤ, ਜੋ ਮਰਜ਼ੀ ਲਾ ਦਿੰਦੇ। Who gave you the authority to you know impose N S A, draconian law? ਕੀ ਭਗਤ ਸਿੰਘ ਅਗਰ ਹੁੰਦਾ ਤਾਂ ਐਨਐਸਏ ਲਾਉਂਦਾ? ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ, ਹਾਹਾਕਾਰ ਮੱਚੀ ਹੋਈ ਆ, ਇੱਕੋ ਹੀ ਸਟੋਰੀ ਆ। ਉਹ ਉਧਰੋਂ ਆ ਰਹੇ ਸੀ, ਪੁਲਿਸ ਦਾ ਨਾਕਾ ਸੀਗਾ, ਉਹਨਾਂ ਨੇ ਐਂ ਗੋਲੀ ਚਲਾਈ, ਅਸੀਂ ਗੋਲੀਆਂ ਚਲਾਈਆਂ, ਉਹ ਮਰ ਗਏ। ਇਹ ਪੰਜਾਬ ਦੇ ਵਿੱਚ ਭਗਤ ਸਿੰਘ ਦੀ ਸਟੋਰੀ ਹੈ ਯਾਰ? ਕੀ ਇਹ ਪੰਜਾਬ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੀ ਸਟੋਰੀ ਹੈ? ਮੈਂ ਲੜੂੰਗਾ, ਔਰ ਜੇ ਇਹ ਸਮਝਦੇ ਕਿ ਮੈਨੂੰ ਮੁਕੱਦਮਿਆਂ 'ਚ ਫਸਾ ਕੇ ਤੇ ਮੁੱਦੇ ਪੰਜਾਬ ਦੇ ਚੱਕਣੋਂ ਹਟਾ ਦੇਣਗੇ, ਨਹੀਂ ਹਟੂੰਗਾ ਯਾਰ ਮੈਂ। ਲਾਈਕ I told you, ਫਿਰ ਉਹਦੇ ਲਈ ਤਾਂ you have to get me out of the way physically. ਔਰ ਮਾਫ ਕਰਨਾ, ਜਿੱਦਣ ਰਿਮਾਂਡ ਲੈਣਗੇ ਨਾ ਕਪੂਰਥਲੇ, ਦੇਖੋ ਕਿੰਨਾ ਝੂਠ ਬੋਲ ਰਹੀ ਪ੍ਰੋਸੀਕਿਊਸ਼ਨ। ਕਹਿੰਦੇ ਖੈਰੇ ਦੇ ਲਿੰਕ ਅਸੀਂ ਵੈਰੀਫਾਈ ਕਰਨੇ ਆ ਲਾਰੈਂਸ ਬਿਸ਼ਨੋਈ ਦੇ ਨਾਲ, ਜੱਗੂ ਪੰਡਵਾ ਭਗਵਾਨਪੁਰੀਆ ਨਾਲ ਇਹਦੇ ਤਾਲੁਕਾਤ। ਤੁਹਾਨੂੰ ਲੱਗਦਾ ਯਾਰ ਮੈਂ ਲਾਰੈਂਸ, ਮੈਂ ਤਾਂ ਮੂਸੇ ਵਾਲੇ ਮਰਡਰ ਕੇਸ ਦੇ ਵਿੱਚ ਉਹਦੇ ਉਲਟ ਬੋਲਦਾ ਰਿਹਾ ਵਾਂ। ਉਹਦੇ ਇੰਟਰਵਿਊ ਨੂੰ ਲੈ ਕੇ ਮੈਂ ਉਹਦੇ ਉਲਟ ਬੋਲਦਾ ਰਿਹਾ। ਪੰਜਾਬ ਦੀ ਇੰਟੈਲੀਜੈਂਸ ਏਡੀਜੀਪੀ ਕੋਲ ਜਾ ਕੇ ਪੁੱਛੋ, they have a very important intelligence input ਕਿ ਲਾਰੈਂਸ ਬਿਸ਼ਨੋਈ ਦੇ ਗੈਂਗ ਤੋਂ ਖੈਰੇ ਦੇ ਪਰਿਵਾਰ ਨੂੰ ਖਤਰਾ ਹੈ। ਇਹਨਾਂ ਕੋਲ ਇਨਪੁਟ ਪਈ ਆ ਤੇ ਅਦਾਲਤ ਵਿੱਚ ਜਾ ਕੇ ਕਹਿ ਰਹੇ ਇਹਦੇ ਜੱਗੂ ਭਗਵਾਨਪੁਰੀ ਤੇ ਲਾਰੈਂਸ ਬਿਸ਼ਨੋਈ। ਇਸ ਲੈਵਲ ਤੱਕ ਡਿੱਗ ਗਏ ਯਾਰ ਥੱਲੇ ਤਾਈਂ, ਮਤਲਬ ਇੰਨਾ ਝੂਠ। ਪਰ ਮੈਂ ਬੋਲਣੋਂ ਨਹੀਂ ਹਟ ਸਕਦਾ। ਹਾਂ, ਜਦੋਂ ਮੁਕਾ ਦਿਓਗੇ, then it's a different story, but until then, ਜਦ ਜਦ ਤੱਕ ਮੇਰੇ ਸਾਹ ਚੱਲਦੇ ਨੇ, I will definitely speak for justice, not injustice. ਜੋ ਕੁਝ ਗਲਤ ਹੋ ਰਿਹਾ, ਚੰਗਾ ਕੰਮ ਕਰ ਰਿਹਾ ਭਗਵੰਤ, ਮੈਂ ਸੌ ਵਾਰੀ ਤਾਰੀਫ ਕਰੂੰਗਾ। ਕੀਤਾ ਹੀ ਨਹੀਂ ਚੱਜ ਦਾ ਕੰਮ ਕੋਈ। ਜੇ ਕਰਦਾ, ਮੈਂ ਉਹਨੂੰ ਸਮਝਾਉਂਦਾ ਕਿ ਆਹ ਤੇਰਾ ਚੰਗਾ ਕੰਮ ਹੈ, ਤੇਰੀ ਮਦਦ ਕਰੂੰਗਾ, ਤੇਰੀ ਤਾਰੀਫ ਕਰੂੰਗਾ, ਮੈਂ ਕਰ ਸਕਦਾ ਵਾਂ।